ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਖਬਰ ਆ ਗਈ ਆ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਬਈ Amritpal Singh ਤੋਂ NSA ਟੁੱਟ ਗਈ ਤੇ ਜਿਹੜੇ ਨਾਲ ਉਹਨਾਂ ਦੇ ਸਾਥੀ ਸੀ, ਜਿਹੜੇ 7 ਜਣੇ ਦੱਸਿਆ ਗਿਆ, ਉਹਨਾਂ ਤੋਂ ਵੀ ਨਾਲ ਨਾਲ NSA ਟੁੱਟ ਗਈ ਤੇ ਜਿਹਦੇ ਵਿੱਚ ਉਹਨਾਂ ਨੂੰ ਹੁਣ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਊਗਾ। ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਸਿੱਧਾ ਪੰਜਾਬ ਲਿਆਂਦਾ ਜਾ ਰਿਹਾ ਉਹਨਾਂ ਦੇ ਸਾਥੀਆਂ ਨੂੰ ਤੇ ਬਹੁਤ ਜਲਦ ਅੰਮ੍ਰਿਤਪਾਲ ਸਿੰਘ ਵੀ ਰਿਹਾ ਹੋਣ ਜਾ ਰਹੇ ਆ। ਤਾਂ ਜਿਹਦੇ ਵਿੱਚ ਗੱਲ ਕਰੀਏ ਆਪਾਂ NSA ਟੁੱਟਣ ਦੇ ਕਾਰਨ ਜਿਹੜੇ 7 ਸਾਥੀ ਉਹਦੇ ਦੱਸਿਆ ਗਿਆ, ਤਾਂ ਉਹਨਾਂ ਦੀ ਵੀ ਹੁਣ ਬਹੁਤ ਜਲਦ ਰਿਹਾਈ ਹੋਊਗੀ। ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਸਿੰਘ ਕਦੋਂ ਬਾਹਰ ਆਉਣਗੇ, ਤਾਂ ਬਾਈ ਉਹ ਇੰਤਜ਼ਾਰ ਖਤਮ ਹੁੰਦਾ ਨਜ਼ਰ ਆਉਂਦਾ, ਕਿਉਂਕਿ ਜਿਹੜੀ NSA ਲੱਗੀ ਸੀ, ਇਹ ਸਰਕਾਰਾਂ ਨੇ ਖਾਲਿਸਤਾਨੀ ਕਹਿ ਕੇ NSA ਲਾ ਕੇ ਅੰਦਰ ਰੱਖਿਆ ਗਿਆ ਸੀ। ਤੇ ਜਿਹੜਾ ਅਜਨਾਲਾ ਇੱਕ ਕਾਂਡ ਹੁੰਦਾ, ਜੋ ਇੱਕ ਸਾਥੀ ਨੂੰ ਇਹ ਛਡਾਉਣ ਜਾਂਦੇ, ਜਦੋਂ ਥਾਣੇ ਦੇ ਉੱਤੇ ਹਮਲਾ ਹੁੰਦਾ, ਤਾਂ ਉਦੋਂ ਉਸ ਕਾਂਡ ਦੇ ਵਿੱਚ ਇਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਚੋਂ ਗ੍ਰਿਫਤਾਰੀ ਪਾ ਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਊਗਾ। ਤਾਂ ਜੋ ਇਹਨਾਂ ਦੇ ਜੋ ਮਾਨ ਸਿੰਘ ਖਾਰਾ, ਜੋ ਇਹਨਾਂ ਦੇ ਵਕੀਲ ਆ, ਤੇ ਇੱਕ ਗੱਲ ਦੱਸੀ ਆਪਾਂ, ਜੋ ਬਹੁਤ ਵੱਡਾ ਯੋਗਦਾਨ ਆ ਦੋਨੇ ਵਕੀਲਾਂ ਦਾ, ਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ, ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਇੱਕ ਸੁਲਝੇ ਹੋਏ ਇਹ ਵਕੀਲ ਆ। ਤਾਂ ਜਿਵੇਂ ਆਪਾਂ ਕਹੀਏ ਵੀ ਜਿਵੇਂ ਇੰਨੇ ਉਹਨਾਂ ਨੂੰ Amritpal Singh ਨੂੰ ਇੰਨੇ ਪਿਆਰ ਸਤਿਕਾਰ ਨਾਲ ਜਿਤਾ ਕੇ ਲੋਕਾਂ ਨੇ MP ਬਣਾਇਆ ਗਿਆ ਸੀ, ਪਰ ਉਹਨਾਂ ਦੇ ਜੋ ਸੈਸ਼ਨ ਦੇ ਵਿੱਚ ਗੱਲਬਾਤ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ, ਕਿਉਂਕਿ ਕਹਿਣ ਦਾ ਮਤਲਬ ਉਹਨਾਂ ਤੇ ਇਲਜ਼ਾਮ ਲਾਏ ਜਾਂਦੇ ਸੀ ਵੀ ਇੱਕ NSA ਲੱਗੇ ਹੋਈ ਹੈ। ਤੇ ਦੂਜਾ ਨੰਬਰ ਉਹਨਾਂ ਨੂੰ ਕਿਹਾ ਗਿਆ ਸੀ ਵੀ ਜਿਹੜਾ ਤੁਸੀਂ ਗੈਰ ਹਾਜ਼ਰ ਆ, ਇਹਦੇ ਵਿੱਚ ਤੁਹਾਡੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਚਲੋ ਖਾਸ ਕਰਕੇ ਜੀ ਜੋ ਮੈਂਬਰਸ਼ਿਪ ਵੀ ਰੱਦ ਨਹੀਂ ਹੋਊਗੀ, ਕਿਉਂਕਿ ਉਹਨਾਂ ਨੂੰ 54 ਦਿਨ ਦੀ ਜਿਹੜੀ ਛੁੱਟੀ ਮਨਜ਼ੂਰ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੂੰ ਕਿਹਾ ਗਿਆ ਵੀ ਜਿਹੜੇ ਤੁਸੀਂ ਗੈਰ ਹਾਜ਼ਰ ਰਹੇ ਆ, ਤੁਹਾਨੂੰ ਬਾਹਰ ਤਾਂ ਨਹੀਂ ਨਿਕਲਣ ਦਿਆ ਜਾਊਗਾ, ਪਰ ਉਹ ਛੁੱਟੀ ਮਨਜ਼ੂਰ ਕਰ ਲਿੱਤੀ ਗਈ ਆ। ਉਹ ਦਿਨਾਂ ਦੇ ਵਿੱਚ ਜਿਹੜੇ ਗੈਰ ਹਾਜ਼ਰ ਰਹੇ ਆ, ਉਹਦੇ ਵਿੱਚ ਮੰਨੇ ਜਾਣਗੇ ਉਹ ਦਿਨ। ਤੇ ਪਰ ਜਿਹੜੀ ਹੁਣ NSA ਟੁੱਟਣ ਜਾ ਰਹੀ ਹੈ ਤੇ ਜਿਹੜੇ ਉਹਨਾਂ ਦੇ ਨਾਲ ਸਾਥੀ ਸੀ, ਜਿਨ੍ਹਾਂ ਨੇ ਅਜਨਾਲਾ ਕਾਂਡ ਦੇ ਵਿੱਚ ਇਹ ਜੋ ਆਏ ਹੋਏ ਆ, ਗ੍ਰਿਫਤਾਰੀ ਉਹਨਾਂ ਦੀ ਪਾ ਕੇ ਤਾਂ ਜੋ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਊਗਾ। ਤਾਂ ਜਿਹੜੇ ਇਹ ਅੱਜ ਦੀ ਜਾਣਕਾਰੀ ਉਹਨਾਂ ਦੇ ਜਿਹੜੇ ਵਕੀਲ ਆ ਉਹਨਾਂ ਦਾ ਕਹਿਣਾ ਗਾ, ਜੋ ਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ, ਜਿਵੇਂ ਆਪਾਂ ਕਹਿੰਦੇ ਆ, ਜਿਵੇਂ ਉਹਨਾਂ ਦੇ ਵਕੀਲ ਆ ਜੋ, ਤਾਂ ਹੁਣ ਗੱਲ ਇਹੀ ਆ ਵੀ ਜਿਹੜਾ ਇੰਤਜ਼ਾਰ ਸੀ ਆਪਣੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਿੱਖ ਨੌਜਵਾਨ ਵੀ Amritpal Singh ਕਦੋਂ ਬਾਹਰ ਆਉਣਗੇ, ਤਾਂ ਬਾਈ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ। ਤਾਂ ਹੁਣ ਇੱਕ ਗੱਲ ਵਿੱਚ ਆਪਾਂ ਰੱਖਦੇ ਆ ਸਿਮਰਨਜੀਤ ਮਾਨ ਦੀ, ਕਿਉਂਕਿ ਉਹਨਾਂ ਦੇ ਅੱਜ ਇੱਕ ਮੀਟਿੰਗ ਹੋਈ ਆ ਜਿੱਥੇ ਕਿ ਇੱਕ ਧਰਨਾ ਇਹਨਾਂ ਦੇ ਰੈਲੀ ਰੱਖੀ ਗਈ ਆ, ਉਥੋਂ ਇਹਨਾਂ ਨੂੰ 2-4 ਸਵਾਲ ਕਹੇ ਗਏ ਆ ਵੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਆ, ਸਾਡਾ ਇਹਨਾਂ ਨਾਲ ਵਿਰੋਧ ਆ। ਵਿਰੋਧ ਕਿਸ ਚੀਜ਼ ਦਾ? ਕਿਉਂਕਿ ਇਹ ਇੱਕ ਖਾਲਿਸਤਾਨ ਦੇ ਅਹੁਦੇ ਤੋਂ ਮੁੱਕਰੇ ਆ, ਕਿਉਂਕਿ ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਖਾਲਿਸਤਾਨੀ ਆ, ਬਾਅਦ ਦੇ ਵਿੱਚ ਉਹ ਤੋਂ ਮੁੱਕਰੇ ਆ Amritpal Singh. ਇਹ ਕਹਿੰਦੇ ਆ ਵੀ ਸਾਡਾ ਖਾਲਿਸਤਾਨ ਨਾਲ ਕੋਈ ਵਾਸਤਾ ਨਹੀਂ। ਇਹ ਅੰਮ੍ਰਿਤਪਾਲ ਨੂੰ ਕਿਹਾ ਗਿਆ, ਜੋ ਅਕਾਲੀ ਦਲ ਵਾਰਸ ਪੰਜਾਬ ਦੇ ਕਦੇ ਇਹਨਾਂ ਦੀ ਜੋ ਇੱਕ ਪਾਰਟੀ ਬਣੀ ਆ, ਤਾਂ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ Amritpal Singh ਨੂੰ ਵੀ ਤੁਸੀਂ ਜਿਵੇਂ ਇੱਕ ਦੀਪ ਸਿੰਘ, ਤਾਂ ਜਿਹੜਾ ਦੀਪ ਸਿੱਧੂ ਆ ਜਿਹੜਾ ਵੀ ਉਹਨੂੰ ਵੀ ਇੱਕ ਪਾਰਟੀ ਦੇ ਵਿੱਚ ਇਹਨਾਂ ਦੇ ਵਿੱਚ ਰਲਾਇਆ ਗਿਆ ਸੀ ਤੇ ਉਹਨਾਂ ਦੇ ਰਾਹ ਤੇ ਚੱਲੇ ਸੀ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ, ਤਾਂ ਤੁਸੀਂ ਕਿਹਾ ਗਿਆ ਸੀ ਵੀ ਅਸੀਂ ਉਹਨਾਂ ਦੇ ਰਾਹ ਤੇ ਚੱਲਣਾ। ਤਾਂ ਹੁਣ ਉਹਨਾਂ ਦੇ ਰਾਹ ਤੇ ਚੱਲਣ ਤੋਂ ਤੁਸੀਂ ਇਨਕਾਰ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਅਸੀਂ ਖਾਲਿਸਤਾਨ ਨਹੀਂ ਚਾਹੁੰਦੇ, ਕਿਉਂਕਿ ਤੁਹਾਡੇ ਪਿਤਾ ਨੇ ਜੋ 2 ਦਿਨ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਕਿਹਾ ਗਿਆ ਵੀ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਕੋਈ ਮਤਲਬ ਨਹੀਂ, ਸਾਡੀ ਸਿਮਰਜੀਤ ਮਾਨ ਨਾਲ ਕੋਈ ਸਾਡੀ ਸਾਂਝ ਨਹੀਂ। ਤਾਂ ਸਿਮਰਜੀਤ ਮਾਨ ਨੇ ਵੀ ਇਹੀ ਕਿਹਾ ਗਿਆ। ਤਾਂ ਜਿਹੜਾ ਉਹਨਾਂ ਦਾ ਕਹਿਣਾ ਇਹ ਆ ਵੀ ਜਦੋਂ ਇਹ ਖਾਲਿਸਤਾਨ ਨਹੀਂ ਚਾਹੁੰਦੇ ਤਾਂ ਸਾਨੂੰ ਇਹਨਾਂ ਦੀ ਪਾਰਟੀ ਦਾ ਕੋਈ ਮਤਲਬ ਨਹੀਂ। ਚਲੋ ਜੀ, ਖਾਸ ਕਰਕੇ ਜੋ Amritpal Singh ਬਾਰੇ ਜੋ ਅੱਜ ਦੇ ਵਿਚਾਰ ਸੀ ਉਹਨਾਂ ਦੇ ਵਕੀਲ ਦੇ, ਤਾਂ ਵਿੱਚ ਜੋ ਅੱਜ ਦੀ ਇੰਟਰਵਿਊ ਦੇ ਵਿੱਚ ਇਹਨਾਂ ਨੇ ਕਿਹਾ ਗਿਆ ਜੋ Amritpal Singh ਨੂੰ ਜੋ ਸਿਮਰਜੀਤ ਮਾਨ ਦੇ ਇੱਕ ਅੱਜ ਦੀ ਰੈਲੀ ਦੇ ਵਿੱਚ ਤਾਂ ਉਹਨਾਂ ਦੇ ਵਰਕਰ ਵੱਲੋਂ ਕਿਹਾ ਗਿਆ ਵੀ Amritpal Singh ਇੱਕ ਖਾਲਿਸਤਾਨ ਦੇ ਅਹੁਦੇ ਤੋਂ ਮੁੱਕਰਿਆ, ਕਿਹਾ ਗਿਆ ਵੀ ਅਸੀਂ ਖਾਲਿਸਤਾਨ ਨਹੀਂ ਚਾਹੁੰਦੇ, ਕਿਉਂਕਿ ਇਹ ਇੱਕ ਡਰ ਚੁੱਕੇ ਜਿਹਦੇ ਵਿੱਚ ਇਹਨਾਂ ਨੂੰ ਪਤਾ ਵੀ ਸਾਡੀ ਐਨਐਸਏ ਬਹੁਤ ਮੁਸ਼ਕਲ ਨਾਲ ਟੁੱਟਣ ਜਾ ਰਹੀ ਹੈ, ਜੇ ਅਸੀਂ ਖਾਲਿਸਤਾਨ ਕਵਾਂਗੇ ਤਾਂ ਸਾਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦੇਣਾ। ਤਾਂ ਜੇ ਹੁਣ ਸੋਚੀਏ ਜਿਵੇਂ ਇਹ ਸਿਮਰਜੀਤ ਮਾਨ ਦੇ ਜਿਹੜੇ ਵਰਕਰ ਆ ਉਹਨਾਂ ਦੇ ਕਹਿਣਾ ਤੇ, ਪਰ ਜਿਹੜੀ ਹੁਣ ਐਨਐਸਏ ਟੁੱਟਣ ਜਾ ਰਹੀ ਉਹਨਾਂ ਦੇ ਸਾਥੀਆਂ ਤੋਂ ਬਈ, ਤਾਂ ਇਹ ਬਹੁਤ ਵੱਡੀ ਇੱਕ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਜੋ ਬਣ ਚੁੱਕੀ ਆ, ਕਿਉਂਕਿ ਕਈ ਲੋਕਾਂ ਨੂੰ, ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ। ਪਰ ਜਿਹੜਾ ਹੁਣ ਇੱਕ ਜਿੱਤੇ ਹੋਏ ਨੁਮਾਇੰਦੇ ਆ Amritpal Singh, ਕਿਉਂਕਿ 4,97,000 ਵੋਟ ਤੇ ਜੋ 1,97,000 ਵੱਧ ਕੇ ਵੋਟ ਪਈ ਆ, ਤੇ ਹੁਣ ਬਈ ਜੋ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ ਤੇ ਜੋ ਲੋਕ ਸਭਾ ਦੇ ਵਿੱਚ ਵੀ ਜਾ ਕੇ ਜੋ ਆਪਣੇ ਵਿਚਾਰ ਰੱਖਣਗੇ, ਜਿਵੇਂ ਕਿ ਆਪਣੇ ਲੋਕਾਂ ਦਾ ਜੋ ਆਪਣੇ ਖਡੂਰ ਸਾਹਿਬ ਦੇ ਜਿਵੇਂ ਜਿੱਤੇ ਹੋਏ ਆ ਇਹ। ਤੋਂ ਆਪਾਂ ਹੁਣ ਗੱਲ ਕਰੀਏ ਜਿਵੇਂ Amritpal Singh ਦੀ ਰਿਹਾਈ ਬਹੁਤ ਜਲਦ ਹੋਣ ਜਾ ਰਹੀ ਆ, ਕਿਉਂਕਿ ਉਹਨਾਂ ਦੇ ਜੋ ਵਕੀਲ ਆ ਮਾਨ ਸਿੰਘ ਖਾਰਾ ਦਾ ਇਹ ਵੀ ਕਹਿਣਾ ਵੀ ਜੇ ਐਨਐਸਏ ਟੁੱਟਦੀ ਆ ਤਾਂ ਫਿਰ ਬਾਅਦ ਦੇ ਵਿੱਚ ਜ਼ਮਾਨਤ ਤੇ ਵੀ ਬਾਹਰ ਆ ਸਕਦੇ ਆ, ਕਿਉਂਕਿ ਜ਼ਮਾਨਤ ਵੀ ਹੋ ਸਕਦੀ ਹੈ ਜਿਹੜੇ ਹਿਸਾਬ ਨਾਲ ਉਹਨਾਂ ਦੇ ਸੱਤ ਸਾਥੀ ਦੱਸਿਆ, ਕਿਉਂਕਿ ਅਜਨਾਲਾ ਕਾਂਡ ਦੇ ਉੱਤੇ ਜਿਹੜਾ ਇਹਨਾਂ ਦਾ ਇੱਕ ਜੋ ਇਹਨਾਂ ਦੇ ਉੱਤੇ ਗ੍ਰਿਫਤਾਰੀ ਪਾਈ ਗਈ ਆ, ਹੁਣ ਪੰਜਾਬ ਦੇ ਵਿੱਚ ਸ਼ਾਇਦ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ ਜਾਣਗੇ, ਕਿਉਂਕਿ ਇਹ ਵਕੀਲ ਮਾਨ ਸਿੰਘ ਖਾਰਾ ਦਾ ਕਹਿਣਾ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਆ ਤਾਂ ਪੰਜਾਬ ਦੇ ਮੁੱਦਿਆਂ ਤੇ ਚੱਲਣਾ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।